ਐਂ ਦੱਸੋ ਜੀ, ਜਦ ਅਸੀਂ ਇੱਕ ਹਾਂ ਜੀ ਦੱਸੋ, ਜਦ ਜਦ ਹੀ ਸਾਡੇ ਝੋਨੇ ਦੀ ਪਰਾਲੀ ਨੂੰ ਅੱਗ ਲੱਗੀ ਹੁੰਦੀ ਹੁੰਦੀ ਹੈ, ਫੇਰ ਉਹਨਾਂ ਦੀ ਸੈਟਲਾਈਟ ਨੂੰ ਕਿਵੇਂ ਪਤਾ ਲੱਗ ਜਾਂਦਾ ਦਸ ਮਿੰਟ 'ਚ ਪਹੁੰਚ ਜਾਂਦੀ ਆ? ਹੁਣ ਹੁਣ ਜਦ ਸਾਡਾ ਪਿੰਡ ਮੱਚ ਰਿਹਾ ਸੀ, ਜਦ ਕਿਉਂ ਨਹੀਂ ਪਹੁੰਚੀ? ਇਹ ਇਹ ਗੱਲ ਦਾ ਸਾਨੂੰ ਪ੍ਰਸ਼ਾਸਨ ਜਵਾਬ ਚਾਹੀਦਾ ਸਾਨੂੰ। ਕੋਈ ਕੋਈ ਨਹੀਂ ਪਹੁੰਚਿਆ ਜੀ ਮੌਕੇ ਤੇ, ਹਾਂ, ਕੋਈ ਨਹੀਂ ਪਹੁੰਚਿਆ ਜੀ।
ਪਿੰਡ ਨੇ ਬੁਝਾਈ ਹੈ।
ਪਿੰਡ ਦੇ ਸਹਿਯੋਗ ਸਭ ਤੋਂ ਵੱਡਾ।
ਠੀਕ ਹੈ।
ਸਭ ਤੋਂ ਵੱਡਾ ਸਹਿਯੋਗ ਪਿੰਡ ਦਾ, ਪਿੰਡ ਦੇ ਸਹਿਯੋਗ ਨਾਲ ਸਭ ਕੁਝ ਹੋਇਆ।
ਸਾਰੇ ਨੌਜਵਾਨ ਖੜੇ ਨੇ।
ਜੇ ਮੁੰਡੇ ਇੱਥੇ ਨਾ ਆਉਂਦੇ, ਜੇ ਆਪਣਾ ਲੇਟ ਹੋ।
ਤੁਸੀਂ ਟੋਬੇ 'ਚ ਬੜੇ ਸੀ ਜੀ?
ਹਾਂ, ਟੋਬੇ 'ਚ ਅਸਲੇ ਰੇੜੇ ਤੇ ਪਾਣੀ ਲੈ ਕੇ ਆਏ ਘੱਟੋ ਘੱਟ ਸੌ ਬੰਦਾ ਜੀ ਇੱਥੇ ਜਿਹੜਾ ਆ ਬਾਲਟੀ ਸਾਡੇ ਲਵੇ ਹੁੰਦੀ ਹੈ, ਰੇੜਾ ਵੀ ਇੱਥੇ ਖੜਾ ਹੈ।
ਨਿਖੇਧੀ ਗੈਸ ਪਲਾਂਟ ਦੀ ਜੀ ਇੱਥੇ।
ਸਭ ਤੋਂ ਵੱਡੀ ਨਿਖੇਧੀ।
ਸਭ ਤੋਂ ਵੱਡੀ ਨਿਖੇਧੀ ਗੈਸ ਪਲਾਂਟ ਦੀ ਆ। ਜਿਵੇਂ ਗੈਸ ਪਲਾਂਟ ਸਾਡੇ ਨਜ਼ਦੀਕ ਆ ਜੀ, ਸਾਨੂੰ ਕੋਈ ਸਹੂਲਤ ਨਹੀਂ ਦਿੱਤੀ ਜਾਂਦੀ। ਜੇ ਅੱਗ ਲੱਗੀ ਸੀ, ਜੇ ਮੰਨ ਲਓ ਗੈਸ ਪਲਾਂਟ ਦੇ ਵਿੱਚ ਅੱਗ ਲੱਗਦੀ ਤਾਂ ਘੱਟੋ ਘੱਟ ਸੌ ਕਿਲੋਮੀਟਰ ਤੱਕ ਦਾ ਏਰੀਆ ਖਤਮ ਹੋਣਾ ਸੀਗਾ, ਜਿਹੜੇ ਹਿਸਾਬ ਦੀ ਅੱਗ ਲੱਗੀ ਹੋਈ ਸੀਗੀ। ਅਸੀਂ ਚਲੋ ਸਾਰੇ ਪਿੰਡ ਦਾ ਸਹਿਯੋਗ ਹੈ, ਚਲੋ ਜਿੰਨਾ ਵੀ ਪ੍ਰਸ਼ਾਸਨ ਨੇ ਸਾਡਾ ਸਾਥ ਦਿੱਤਾ, ਗੱਡੀ ਲੇਟ ਜ਼ਰੂਰ ਹੋਈ, ਪਰ ਜਦੋਂ ਤੱਕ ਆਈ ਆ ਉਦੋਂ ਤੱਕ ਅੱਗ ਦਾ ਕੰਟਰੋਲ ਹੋ ਚੁੱਕਿਆ ਸੀਗਾ ਜੀ।
ਓਕੇ।
ਬੰਦ ਕਰਤੀ ਜੀ।
ਇਸ ਵਕਤ ਰਾਤ ਦੇ ਗਿਆਰਾਂ ਵੱਜ ਚੁੱਕੇ ਨੇ, ਸਾਢੇ ਦਸ ਗਿਆਰਾਂ ਹੋ ਚੁੱਕੇ ਨੇ। ਅਸੀਂ ਪਿੰਡ ਰਾਮਗੜ੍ਹ ਦੇ ਵਿੱਚ ਖੜੇ ਹਾਂ, ਜਿੱਥੇ ਆ ਖੇਤਾਂ ਨੂੰ ਅੱਗ ਲੱਗ ਚੁੱਕੀ ਸੀ। ਤੁਸੀਂ ਦੇਖ ਸਕਦੇ ਹੋ ਆ ਦਰਖਤਾਂ ਨੂੰ ਅੱਗ ਲੱਗੀ ਹੋਈ ਹੈ। ਕਿਤੇ ਨਾ ਕਿਤੇ ਪਿੰਡ ਦੇ ਸਹਿਯੋਗ ਨਾਲ ਵੀ ਬੁਝਾਈ ਗਈ ਅੱਗ ਤੇ ਕਿਤੇ ਨਾ ਕਿਤੇ ਫਾਇਰ ਬ੍ਰਿਗੇਡ ਵੀ ਆਈ ਤੇ ਅੱਗ ਦੇ ਕੰਟਰੋਲ ਪਾ ਲਿਆ ਗਿਆ। ਅੱਗ ਬਹੁਤ ਤੇਜ਼ ਸੀ ਅੱਗੇ। ਹਾਂਜੀ, ਆਇਆ ਬਾਪੂ ਜੀ। ਹਾਂਜੀ ਬਾਪੂ ਜੀ, ਕੀ ਕਹਿਣਾ?
ਪਿੰਡ ਨੇ ਕੰਟਰੋਲ ਕਰਿਆ।
ਪਿੰਡ ਨੇ ਕੰਟਰੋਲ ਕੀਤਾ ਹੈ। ਠੀਕ ਹੈ।
ਕੋਈ ਕੋਈ ਮਹਿਕਮਾ ਨਹੀਂ ਆਇਆ ਉਰੇ।
ਅੱਛਾ ਜੀ, ਫਾਇਰ ਬ੍ਰਿਗੇਡ ਕਿੰਨੇ ਟਾਈਮ ਬਾਅਦ ਆਈ?
ਲਾ- ਇਹਦਾ
ਆ ਜਾ ਮੇਰਾ ਵੀਰ, ਆ ਜਾ, ਆ ਜਾ।
ਤੋਂ ਬਾਅਦ।
ਹਾਂਜੀ।
ਹਾਂ।
ਮੈਂਬਰ ਸਾਹਿਬ ਆਓ ਪਲੀਜ਼ ਆ।
ਕੁਝ ਵੀ ਹੈ।
ਪਿੰਡ ਅੱਗ ਦਾ ਕਾਰਨ ਕੀ ਸੀ ਵੀਰੇ?
ਪਿੰਡ ਪਿੰਡ ਅੱਗ ਦਾ ਕਾਰਨ ਵੀਰੇ ਬਸ ਆਹੀ ਬਿਜਲੀ ਬੁਜਲੀ, ਹੁਣ ਲਾਈਟ ਹਨੇਰੀ ਚੱਲੇ ਤੋਂ ਹੋ ਸਕਦਾਗਾ, ਪਰ ਐ ਵੀ ਜਦ ਵੀ ਮਤਲਬ ਕਿ ਕੁਝ ਵੀ ਹੈਗਾ, ਐ ਫਾਇਰ ਬ੍ਰਿਗੇਡ ਆਉਣ ਤੋਂ ਪਹਿਲਾਂ ਹੀ ਪਿੰਡ ਵਾਲਿਆਂ ਨੇ ਬਹੁਤ ਭਾਈਚਾਰਕ ਸਾਂਝ ਨਾਲ ਨਾ ਕੰਟਰੋਲ ਕਰ ਲਿਆ ਸੀਗਾ।
ਠੀਕ ਹੈ। ਠੀਕ ਹੈ, ਤੇ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਤੇ ਜਾਨਾਂ ਨਾਲ ਕੋਈ ਨੁਕਸਾਨ ਨਹੀਂ।
ਕੀ ਕਹਿਣਾ ਚਾਹੁੰਦੇ ਹੋ?
ਪਿੰਡ ਅੱਗ 'ਚ ਬ- ਪਿੰਡ 'ਚ ਵੜੀ ਦੀ ਅੱਗ।
ਠੀਕ ਹੈ।
ਹਾਂ, ਰੋਕਾਂ ਨੇ ਰੋਕੀ ਹੈ ਇਹ।
ਲੋਕਾਂ
ਇਹਦਾ ਲੋਕਾਂ ਦੇ ਸਹਿਯੋਗ ਨਾਲ ਹੋਇਆ।
ਠੀਕ ਹੈ, ਹੋਰ ਕੋਈ ਵੱਡਾ ਨੁਕਸਾਨ ਹੋਣੋਂ ਬਚ ਗਿਆ ਮਤਲਬ। ਦੇਖ ਸਕਦੇ ਹੋ ਬਾਈ ਰਾਤ ਨੂੰ ਟਰੈਕਟਰ ਚਲਾ ਰਹੇ ਨੇ, ਤੂੜੀ ਨੂੰ ਅੱਗ ਲੱਗੀ ਲੱਗ ਚੁੱਕੀ ਹੈ।
ਸਾਰਾ ਕੁਝ ਹੈਗਾ ਉਧਰ ਜਾਊਗਾ।
ਤੂੜੀ ਨੂੰ।
ਹੁਣ ਮਾੜੀ ਬਾਈਕ ਹੋ ਜੂ।
ਦੇਖ ਸਕਦੇ ਹੋ ਫਾਇਰ ਬ੍ਰਿਗੇਡ।
ਤੁਹਾਡਾ ਮੈਂ Randhir Singh ਨਾਭੇ ਵਾਲਾ, ਤੁਸੀਂ ਦੇਖ ਰਹੇ ਹੋ ਡੀਡੀਐਸ ਨਿਊਜ਼ ਚੈਨਲ। ਸਾਡੇ ਨਾਲ ਸਾਬਕਾ ਸਰਪੰਚ ਨੇ ਮੌਜੂਦ ਪਿੰਡ ਰਾਮਗੜ੍ਹ ਦੇ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸਵਰਨ ਸਿੰਘ ਹੈ ਜੀ, ਮੈਂ ਸਾਬਕਾ ਸਰਪੰਚ ਹਾਂ, ਸਰਪੰਚ ਯੂਨੀਅਨ ਦਾ ਪੰਜਾਬ ਦਾ ਮੀਤ ਪ੍ਰਧਾਨ ਰਿਹਾ ਜੀ।
ਠੀਕ ਹੈ। ਠੀਕ ਹੈ, ਕਿਸ ਤਰ੍ਹਾਂ ਇਹ ਅੱਗ ਲੱਗੀ, ਕਿਵੇਂ, ਕਦੋਂ ਪਤਾ ਲੱਗਿਆ ਜਦੋਂ ਇਹ ਅੱਗ ਲੱਗੀ?
ਦੇਖੋ ਜੀ, ਸਾਡਾ ਜਿਹੜਾ ਪਿੰਡ ਹੈ ਨਾਭੇ ਤੋਂ ਛੇ ਸੱਤ ਕਿਲੋਮੀਟਰ ਤੇ ਹੈ, ਨਾਲ ਸਾਡੇ ਗੈਸ ਪਲਾਟ ਹੈ, ਨਾਲ ਨਾਭਾ ਨਿਊ ਜੇਲ੍ਹ ਜਿਹੜੀ ਨਾਭਾ ਹੈ ਉਹ ਬਿਲਕੁਲ ਨਾਲ ਹੈ ਜੀ।
ਠੀਕ ਹੈ। ਠੀਕ ਹੈ। ਠੀਕ ਹੈ।
ਤੇ ਸਾਨੂੰ ਤਾਂ ਜਦੋਂ ਹਵਾ ਹਨੇਰੀ ਚੱਲੀ ਉਦੋਂ ਪਤਾ ਲੱਗਿਆ, ਇਧਰੋਂ ਹਵਾਵਾਂ ਉੱਡੀਆਂ ਤਾਂ ਹਨੇਰੀ ਧੂੰਆਂ ਆਉਣਾ ਸ਼ੁਰੂ ਹੋਇਆ।
ਠੀਕ ਹੈ। ਠੀਕ ਹੈ।
ਮੈਂ ਘਰ ਹੀ ਬੈਠਾ ਸੀਗਾ ਕੋਠੇ ਤੇ, ਜਦੋਂ ਪਤਾ ਲੱਗਿਆ ਇਧਰੋਂ ਗਾਹ ਪੈਣਾ, ਮੈਂ ਇੱਧਰ ਨਿਕਲ ਕੇ ਆਇਆ ਤਾਂ ਸਾਡੇ ਇਧਰਲੀ ਜਿਹੜਾ ਪੂਰਬ ਕਹਿ ਸਕਦੇ ਹਾਂ ਆਪਾਂ, ਇਧਰਲੇ ਪਾਸੇ ਸਕੂਲ ਹੈ ਜੀ, ਹਾਈ ਸਕੂਲ, ਤਾਂ ਉੱਥੇ ਅੱਗ ਬਿਲਕੁਲ ਨੇੜੇ ਆ ਚੁੱਕੀ ਸੀ।
ਠੀਕ ਹੈ। ਠੀਕ ਠੀਕ ਹੈ। ਠੀਕ ਹੈ।
ਮੈਂ ਤਾਂ ਇਹੀ ਕਹੂੰਗਾ ਵੀ ਸਾਡੇ ਜਿਹੜੇ ਨਗਰ ਦੇ ਨੌਜਵਾਨ, ਸਾਡੇ ਪਿੰਡ ਨਗਰ ਨਿਵਾਸੀ ਇੰਨੇ ਮਿਹਨਤੀ ਔਰ ਨਿਰਪੱਖ ਨੇ ਕਿ ਉਹਨਾਂ ਨੇ ਆਪਦੇ ਜਿਹਦੇ ਘਰੇ ਕੋਈ ਬਾਲਟੀ ਪਾਣੀ ਦੀ ਪਈ ਤੀ, ਜਿਹਦੇ ਕੋਲ ਸਪਰੇਅ ਵਾਲਾ ਪਿਆ, ਉਹ ਤੋਂ ਲੈ ਕੇ ਉੱਥੇ ਆ ਵੜੇ।
ਠੀਕ ਹੈ।
ਉਹਨਾਂ ਨੇ ਅੱਗ ਨਹੀਂ ਦੇਖੀ, ਆਪਦਾ ਆਪ ਨਹੀਂ ਦੇਖਿਆ, ਵਿੱਚ ਜਾ ਵੜੇ, ਲੇਕਿਨ ਉਹ ਸਪਰੇਹਾਂ ਪਾਣੀ ਪਾਉਣਾ ਸ਼ੁਰੂ ਕਰਤਾ, ਉਹ 'ਤੇ ਕੰਟਰੋਲ ਪਾਉਣਾ ਸ਼ੁਰੂ ਕਰਤਾ। ਜਦੋਂ ਮੈਂ ਆਇਆ ਉਸੇ ਟਾਈਮ ਮੈਂ ਮੈਡਮ ਐਸਡੀਐਮ ਇਸਮੀਤੀ ਜੀ ਨਾਲ ਗੱਲ ਕੀਤੀ, ਇਸਮੀਤੀ ਨਾਲ ਗੱਲ ਕੀਤਾ, ਉਹਨਾਂ ਨੇ ਹੁਣੇ ਕਿਹਾ ਵੀ ਅਸੀਂ ਹੁਣੇ ਪ੍ਰਸ਼ਾਸਨ ਨੂੰ ਭੇਜਦੇ ਹਾਂ।
ਆ ਵਿੱਚ ਛੋਟ ਮਾਰਦੇ ਵਿੱਚ ਮਾਰ।
ਤਾਂ ਮੈਂ ਬੜਾ ਧੰਨਵਾਦੀ ਹਾਂ ਮੈਡਮ ਇਸਮੀਤੀ ਜੀ ਦਾ। ਤੇ ਸਾਡੇ ਉਦੋਂ ਅੱਧੇ ਪੌਣੇ ਘੰਟੇ ਬਾਅਦ ਸਾਡੇ ਕੋਲ ਫਾਇਰ ਬ੍ਰਿਗੇਡ ਹੈ ਜਿਹੜੀ ਉਹ ਪਹੁੰਚ ਗਈ ਜੀ। ਉਹਨਾਂ ਦੀ ਮਿਹਨਤ ਸਦਕਾ ਮੈਂ ਐਮਐਲਏ ਦੇਵਮਾਨ ਜੀ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਵੀ ਕਿਹਾ ਕਿ ਮੈਨੂੰ ਪਤਾ ਲੱਗ ਚੁੱਕਿਆ ਵੀ ਇੱਥੇ ਰਾਮਗੜ੍ਹ ਦੇ ਨੇੜੇ ਅੱਗ ਪਹੁੰਚ ਗਈ ਹੈ। ਮੈਂ ਹੁਣੀ ਜਿੱਥੋਂ ਹੋਰ ਫਾਇਰ ਬ੍ਰਿਗੇਡ ਫਿਰਦੀਆਂ ਉਹਨਾਂ ਨੂੰ ਕਹਿ ਦਿੱਤਾ ਕਿ ਪਹਿਲਾਂ ਰਾਮਗੜ੍ਹ ਜਾਓ।
ਠੀਕ ਹੈ। ਠੀਕ ਹੈ।
ਉਹਨਾਂ ਨੇ ਇਹ ਮੈਨੂੰ ਗੱਲ ਕਹੀ ਤਾਂ ਮੈਨੂੰ ਪਤਾ ਲੱਗਾ ਅੱਧੇ ਪੌਣੇ ਘੰਟੇ ਵਿੱਚ ਫਾਇਰ ਬ੍ਰਿਗੇਡ ਪਹੁੰਚ ਗਈ ਜੀ।
ਠੀਕ ਹੈ।
ਉਹ ਹੁਣ ਚੱਲ ਰਹੀ ਹੈ। ਕਈ ਘਰਾਂ ਦੇ ਵਿੱਚ ਤੂੜੀ ਦੇ ਕੋਠਿਆਂ ਨੂੰ ਅੱਗ ਲੱਗੀ ਹੈ ਤੇ ਕਾਫੀ ਪਾਥੀਆਂ ਬੀਬੀਆਂ ਦੇ।
ਠੀਕ ਹੈ। ਕੋਈ ਜਾਨੀ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਅਸੀਂ ਅਸੀਂ ਪਰਮਾਤਮਾ ਦਾ ਇਹ ਗੱਲੋਂ ਧੰਨਵਾਦ ਕਰਦੇ ਹਾਂ ਜੀ, ਜਾਨੀ ਮਾਲੀ ਨੁਕਸਾਨ ਤੋਂ ਬਚ ਚੁੱਕੇ ਹਾਂ ਅਸੀਂ।
ਨੁਕਸਾਨ ਬੱਚੇ ਰਹਿ ਗਏ।
ਲੇਕਿਨ ਅਗਰ ਜੇ ਹੋਰ ਕੋਈ ਪੌਣੇ ਦੋ ਘੰਟੇ ਲੇਟ ਹੋ ਜਾਂਦਾ ਜਾਂ ਸਾਡੇ ਨਗਰ ਦੇ ਨੌਜਵਾਨ ਏਡੇ ਹਿੰਮਤੀ ਨਾ ਹੁੰਦੇ ਤਾਂ ਮੈਨੂੰ ਲੱਗਦਾ ਜਾਨੀ ਮਾਲੀ ਨੁਕਸਾਨ ਕਾਫੀ ਹੋ ਜਾਂਦਾ।
ਆ ਬਾਈ ਵੀ ਬਾਲਟੀਆਂ ਚੱਕੀ
ਅਸੀਂ ਧੰਨਵਾਦ।
ਬਾਈ
ਆਂਦਾ
ਖੜਾ ਬਾਈ,
ਸਾਡੇ ਕੋਲ
ਦੇਖੋ ਜੀ,
ਬਾਈ ਕੰਨੇ ਸ਼ੋਟ।
ਕੁਛ ਸਾਡੇ ਸਾਡੇ ਬਾਰੇ
ਆਹ ਦੇਖੋ ਜੀ,
ਹਾਂਜੀ ਹਾਂਜੀ ਹਾਂ
ਪੁੱਛੋ, ਅਸੀਂ ਆ ਲੀਡਰ
ਆਹ ਦੇਖੋ ਪੰਪ ਚੱਕੀ ਫਿਰਦੇ ਆ ਜੀ।
ਆ ਮਾਰ। ਹਾਂਜੀ ਵੀਰ ਜੀ।
ਹੈਲੋ ਬਾਈ ਜੀ, ਇਹ ਚਾਹੇ ਕੋਈ ਕੁਛ ਕਹੀ ਜਾਵੇ, ਮੈਂ ਸਹੀ ਗੱਲ ਦੱਸਾਂ, ਅਸੀਂ ਅੱਗ ਬੁਝਾਈ ਆ, ਸਾਡੇ ਪੈਰ ਮੱਚ ਗਏ।
ਹਾਂਜੀ ਠੀਕ ਹੈ। ਤੁਸੀਂ ਦੇਖ ਸਕਦੇ ਹੋ ਬਾਈ ਨੇ ਢੋਲੀ ਪਾਈ ਹੋਈ ਹੈ।
ਹਾਂ, ਅਸੀਂ ਅਸੀਂ ਤੁਹਾਨੂੰ ਸਹੀ ਦੱਸ ਦਿੰਦੇ ਆ।
ਆ ਬਾਈ ਦੇ ਪੈਰ ਪੈਰ ਦਿਖਾਓ ਨਾਲ, ਬਾਈ ਦੇ ਪੈਰ ਦਿਖਾਓ ਢੋਲੀ।
ਆਹ ਦੇਖ ਦੇਖ ਬਾਈ, ਲੀਡਰ ਚਾਹੇ ਚਾਹੇ ਕੋਈ ਸਿਆਸਤ ਚ ਲੀਡਰ ਕਹੀ ਜਾਵੇ, ਕੋਈ ਕਹੀ ਜਾਵੇ, ਅਸੀਂ ਸਹੀ ਗੱਲ ਕਹਿੰਦੇ ਵੀ ਅੱਗ ਬੁਝੀ ਤੋਂ ਫਾਇਰ ਬ੍ਰਿਗੇਡ ਆਈ ਆ, ਕੋਈ ਫਾਇਰ ਬ੍ਰਿਗੇਡ ਪਹਿਲਾਂ ਨਹੀਂ ਆਈ।
ਠੀਕ ਹੈ। ਠੀਕ ਹੈ। ਓਕੇ ਓਕੇ, ਤੁਸੀਂ ਢੋਲੀਆਂ ਪਾ ਪਾ ਭਜਾਈ ਹੈ
ਆ ਢੋਲੀਆਂ ਪਾ ਪਾ ਭਜਾਈ ਆ, ਜਦ ਜਦ ਅੱਗ ਬੁਝ ਗਈ ਫੇਰ ਫਾਇਰ ਬ੍ਰਿਗੇਡ ਆਈ ਆ।
ਅਸੀਂ ਨੇ ਆਪ ਭਜਾਈ ਆ ਯਾਰ ਉਹਦੇ, ਅਸੀਂ ਉਹ ਤੋਂ ਬਾਅਦ ਆਪ
ਖੜੇ ਨੇ ਪੁੱਤ
ਫਾਇਰ ਬ੍ਰਿਗੇਡ।
ਬੱਬ ਉਹ ਕਰਿਆ ਇਹ
ਅਸੀਂ ਨੇ ਅਸੀਂ
ਅੱਛਾ
ਅਸੀਂ ਕਦ ਦੀ
ਨੇ ਅੱਗ ਬੁਝਾਈ ਆ।
ਇੱਕ ਮੁਲਾਜ਼ਮ ਆਇਆ
ਫੋਨ ਕਰ ਰਹੇ ਹਾਂ ਉਹਨਾਂ ਨੂੰ,
ਅੱਛਾ
ਟੁੱਟੇ ਜਾ।
ਅਸੀਂ ਉਸੇ ਤਾਂ ਫੋਨ ਕਰਦੇ ਰਹੇ ਹਾਂ।
ਉਹ ਤਾਂ ਐਂ ਦੱਸੋ ਵੀ ਸਾਡੇ ਜਦ ਨੂੰ ਤਾਂ ਚਾਹੇ ਪਿੰਡ ਮੱਚ ਵੀ ਸਕਦਾ, ਜਦ ਨੂੰ ਫਾਇਰ ਬ੍ਰਿਗੇਡ ਆਈ ਆ।
ਅਸੀਂ ਆਪ ਕਵਰ ਕਰੀ ਅੱਗ। ਇਹਦਾ ਆਪ
ਇਹ ਕੋਈ
ਠੀਕ ਹੈ। ਆ ਢੋਲੀ ਦਿਖਾਓ ਘੁੰਮ ਕੇ,
ਪਿੰਡ ਦੇ ਨੇ ਉਹ ਕਰੀ ਆ ਯਾਰ।
ਆ ਆ ਦੇਖੋ
ਢੋਲੀ ਦਿਖਾਓ। ਆ ਢੋਲੀ, ਗੋਲ ਸਾਹਿਬ ਢੋਲੀ ਦਿਖਾਓ ਇੱਧਰ ਵੀਰ।
ਆਹ ਦੇਖ ਲਓ ਭਲਾ ਜੀ।
ਚਾਹੇ ਕੋਈ ਪ੍ਰਸ਼ਾਸਨ ਤੋਂ ਡਰਦਾ ਕਹਿ ਲੋ, ਕੋਈ ਕੁਛ ਕਹਿ ਲੋ, ਅਸੀਂ ਕਿਸੇ ਤੋਂ ਅਸੀਂ ਕਿਸੇ ਅਸੀਂ ਬਾਈ ਜੀ ਅਸੀਂ ਕਿਸੇ ਤੋਂ ਕੁਛ ਨਹੀਂ ਲੈਣਾ, ਅਸੀਂ ਸਹੀ ਉਹ ਕਹਿੰਦੇ ਆ ਗੱਲ ਵੀ ਅੱਗ ਬੁਝੀ ਤੋਂ ਫਾਇਰ ਬ੍ਰਿਗੇਡ ਆਈ ਆ।
ਹੂੰ ਠੀਕ ਹੈ। ਓਕੇ, ਹਾਂਜੀ ਹਾਂ ਆ ਇੱਧਰ ਇੱਧਰ।
ਸਮਾਂ ਸੀ। ਆਈ ਨਹੀਂ ਹੈਗੇ, ਆਈ ਕਿੱਥੇ ਨੇ ਯਾਰ, ਕਿੱਥੇ ਆਏ ਨੇ?
ਦੇਖੋ, ਹਜੇ ਵਾਹਿਗੁਰੂ ਜੀ, ਆਪਣਾ ਟਾਈਮ ਥੋੜਾ ਸੀਗਾ, ਟਾਈਮ ਜ਼ਿਆਦਾ ਹੁੰਦਾ, ਸੌ ਜਾਂਦੇ ਤਾਂ ਅੱਗ ਹੋਰ ਵੀ ਜ਼ਿਆਦਾ ਨੁਕਸਾਨ ਕਰ ਸਕਦੀ ਸੀਗੀ।
ਤੁਸੀਂ ਜਿੰਨੇ ਮਰਜ਼ੀ
ਅੱਛਾ।
ਚਲਾ ਇੰਨਾ ਸ਼ੁਕਰ ਆ ਵੀ ਸਾਡੇ ਪਿੰਡ ਦੇ ਜਿੰਨੇ ਵੀ ਸਹਿਯੋਗੀ ਨੇਗੇ, ਸਭ ਦੇ ਚ- ਘਰਾਂ ਚੋਂ ਉਸਨੇ ਮੋਟਰਾਂ ਤੋਂ ਜਿੰਨਾ ਹੈਗਾ ਸੀਗਾ ਪਾਣੀ, ਸਭ ਟੈਂਕੀਆਂ ਖਾਲੀ ਕਰਤੀਆਂ।
ਠੀਕ ਹੈ,
ਉਸ ਤੋਂ ਬਾਅਦ ਅਸੀਂ ਜਿਹੜਾ ਟੋਬਾ, ਫਿਰ ਟੋਬੇ ਦੇ ਵਿੱਚੋਂ ਹੀ ਪਾਣੀ ਭਰ ਕੇ ਲਿਆਏ।
ਅੱਛਾ, ਟੋਬੇ ਦੇ ਵਿੱਚੋਂ ਪਾਣੀ ਭਰਿਆ?
ਟੋਬੇ ਦੇ ਵਿੱਚੋਂ ਰੇ- ਰੇੜੇ ਦੇ ਵਿੱਚ ਪਾ ਕੇ ਲਿਆਏ।
ਠੀਕ ਹੈ, ਤੁਸੀਂ ਦ- ਦੱਸ ਸਕਦੇ ਹੋ ਬਾਈ ਕਹਿੰਦੇ ਟੋਬੇ ਦੇ ਵਿੱਚੋਂ ਅਸੀਂ ਪਾਣੀ ਭਰਿਆ ਹੈ ਤੇ ਨਾਲ ਦੀ ਨਾਲ ਕਹਿੰਦੇ ਅਸੀਂ ਰੇੜੇ ਦੇ ਪਾਣੀ ਲੱਦਿਆ ਹੈ।
ਆਹ ਦੇਖ ਲਓ ਤੁਸੀਂ ਰੇੜੇ ਦੇ ਪਾਣੀ ਲੱਦ ਕੇ ਲਿਆਤਾ ਗਾ, ਟੈਂਕੀਆਂ ਵੀ ਖਾਲੀ ਹੋ ਗਿਆ। ਬਹੁਤ ਹਿੰਮਤ ਕਰੀ ਆ, ਪਿੰਡ ਦੇ ਸਹਿਯੋਗ ਨਾਲ ਸਭ ਕੁਝ ਹੋ ਗਿਆ ਜੀ।
ਠੀਕ ਹੈ, ਪਿੰਡ ਦੇ
ਸਭ ਤੋਂ ਵਧੀਆ
ਮੈਂ ਦੱਸਦਾ ਨੂੰ ਭਰਾ, ਮੈਂ ਸੁਣਾਉਣਾ ਸੱਚੀਆਂ ਯਾਰ। ਜਿਵੇਂ ਜੀ ਸਾਡਾ ਬਾਜ਼ਾਰ ਦੇ ਲਵੇ ਪਿੰਡ ਆ, ਸਾਨੂੰ ਕੋਈ ਸਹੂਲਤ ਨਹੀਂ ਹੈਗੀ।
ਠੀਕ ਹੈ।
ਸਾਡੇ ਪੰਦਰਾਂ ਵੀਹ ਮਿੰਟ ਦੇ ਵਿੱਚ ਵਿੱਚ ਫਾਇਰ ਬ੍ਰਿਗੇਡ ਜਿਵੇਂ ਪਹੁੰਚਣੀ ਚਾਹੀਦੀ, ਉਸ ਰੋਟ ਬਿਲਕੁਲ ਨਹੀਂ ਪਹੁੰਚੀ। ਜਿੰਨੇ ਬੰਦੇ ਕਹੋ ਉਹਨਾਂ ਤੋਂ ਮੈਂ ਕਹਾ ਦੇਣਾ।
ਓਕੇ।
ਹਾਂ, ਜਦ
ਕਿਉਂਕਿ ਇੱਕ ਸਾਨੂੰ ਹੋਰ ਵੀ ਪਤਾ ਲੱਗਿਆ ਨਾ, ਸੁੱਖੇ ਵਾਲੇ ਭਿੱਲੋ ਵਾਲੇ ਵੀ ਅੱਗ ਬਹੁਤ ਜ਼ਿਆਦਾ ਚੜੀ ਹੈ ਪਿੰਡਾਂ 'ਚ, ਕਹਿੰਦੇ ਦੋ ਹੀ ਪਾ- ਤਿੰਨ ਦੋ ਤਿੰਨ ਪਿੰਡ ਆਪਣੇ ਇੱਧਰ ਵੀ ਘਿਰੇ ਨੇ। ਦੋ ਪਿੰਡ- ਹਾਂ, ਉਹ ਵੀ ਉਹਦੇ ਘਰ ਵੀ ਫਾਇਰ ਬ੍ਰਿਗੇਡ ਕਹਿੰਦੇ ਉੱਧਰ ਵੀ ਗਈ ਹੈ।
ਉਹ ਤਾਂ ਨਹੀਂ ਦੇਖੋ ਜੀ ਸਾਨੂੰ ਪਤਾ ਹੈਗਾ। ਜਾਣੀ ਜਾਣੀ ਜੇ ਜਾਣੀ ਜੇ ਸਾਡੇ ਪਿੰਡ ਦੇ ਸਹਿਯੋਗ ਉਹਨਾਂ ਟਾਈਮ ਨਾ ਹੁੰਦਾ।
ਕੰਮ ਤੀ ਬਹੁਤ ਖਤਰਨਾਕ ਕੰਮ ਸੀ, ਆਵੇ ਤੂੜੀ ਨੂੰ ਅੱਗ ਚੜੀ ਆ।
ਆਹ ਆਹ ਪੁੱਛੋ ਜੀ। ਤੂੰ ਦੱਸ ਇੱਧਰ ਇੱਧਰ ਮੈਂ ਕਹਿੰਦੀ ਜਾ ਕੇ ਦੱਸ ਵੀ ਫਾਇਰ ਬ੍ਰਿਗੇਡ ਕਿੰਨੇ ਚਿਰ ਚ ਪਹੁੰਚੀ?
ਵੀ ਮੈਂ ਕਹਿੰਦਾ ਜਮੀ ਨਹੀਂ ਕੁਛ ਨਹੀਂ ਤੀ, ਮੈਂ ਕਹਿੰਦਾ ਪ- ਪ- ਟੋਬੇ ਚੋਂ ਸਪਲਾਈ ਕਰੀ ਆ।
ਤੂੰ ਦੱਸ ਬਈ ਫਾਇਰ ਬ੍ਰਿਗੇਡ ਆ ਮੁੰਡੇ ਨੂੰ ਪੁੱਛੋ ਜੀ ਉਰੇ-
ਲੇਟ ਹੀ ਆਈ ਆ ਜੀ।
ਹਾਂਜੀ,
ਕਿੰਨੇ ਚਿਰ ਚ ਆਈ ਹੈ ਫਾਇਰ ਬ੍ਰਿਗੇਡ?
ਉਹਦਾ ਮਗਰੋਂ ਬੁਝੀ ਤੋਂ ਆਈ ਆ।
ਠੀਕ।
ਬਸ ਪਿੰਡ ਦੇ ਸਹਿਯੋਗ ਨਾਲ ਸਭ ਤੋਂ ਵਧੀਆ ਗੱਲ ਆ ਜੀ।
ਪਿੰਡ ਦੇ ਵੀਰ ਜੀ, ਕਿਵੇਂ ਅੱਗ ਲੱਗੀ ਇਹ ਜਿਹੜੀ ਸਾਰਾ ਬਾਹਰ ਦਾ?
ਹਾਂਜੀ, ਅੱਜ ਸਾਡੇ ਪਿੰਡ ਤਕਰੀਬਨ ਸ਼ਾਮ ਦੇ ਟਾਈਮ ਇਧਰੋਂ ਅਚਾਨਕ ਖੇਤਾਂ ਵਾਲੇ ਪਾਸਿਓਂ ਕੋਈ ਅੱਗ ਪਿੰਡ ਦੇ ਵਿੱਚ ਆਈ ਹੈ। ਸੋ ਪਿੰਡ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ। ਪ੍ਰਸ਼ਾਸਨ ਵੀ ਟਾਈਮ ਨਾਲ ਪਹੁੰਚ ਗਿਆ, ਕਿਉਂਕਿ ਕਈ ਜਗ੍ਹਾ ਤੇ ਅੱਗ ਲੱਗਣ ਹੋਰ ਕਿਤੇ ਅੱਗ ਬੁਝਾਉਣ ਗਏ ਹੋਏ ਤੇ ਇਸ ਕਰਕੇ ਥੋੜੀ ਦੇਰੀ ਨਾਲ ਪਹੁੰਚੇ ਨੇ, ਪਰ ਪਹੁੰਚੇ ਜ਼ਰੂਰ ਗਏ ਆ।
ਤੇ ਮਾਲੀ ਨੁਕਸਾਨ ਨਹੀਂ ਹੋਇਆ?
ਇਸ ਦੇ ਵਿੱਚ ਕੋਈ ਵੀ ਸਾਡਾ ਜਾਨੀ ਤੇ ਮਾਲੀ ਨੁਕਸਾਨ ਨਹੀਂ ਹੋਇਆ ਜੀ। ਸਾਰੇ ਪਿੰਡ ਦੇ ਸਾਥ ਨਾਲ ਅੱਗ ਬੁਝਾਈ ਗਈ ਹੈ।
ਠੀਕ ਹੈ। ਸਰ, ਇਹ ਜਿਹੜੀ ਅੱਗ ਲੱਗੀ ਸੀ, ਕੰਟਰੋਲ ਪਾਇਆ ਗਿਆ ਇਹਨਾਂ ਤੇ ਅੱਗ ਤੇ?
ਸਰ, ਸਾਨੂੰ ਕੰਟਰੋਲ ਰੂਮ ਤੋਂ ਇਤਲਾਹ ਮਿਲੀ ਸੀ। ਮੈਂ ਡਿਊਟੀ ਅਫਸਰ ਹਾਂ ਏਐਸਆਈ ਮੇਰਾ ਸਿੰਘ ਸਤਾਦਰ ਨਾਭੇ ਲੱਗਿਆ ਮੈਂ।
ਠੀਕ ਹੈ।
ਮੈਂ ਮੌਕੇ ਤੇ ਆ ਗਿਆ ਸੀ। ਪਿੰਡ ਦੇ ਲੋਕਾਂ ਨੇ ਬਹੁਤ ਹੀ ਮਿਹਨਤ ਨਾਲ ਸਦਕਾ ਜਿਹੜੀ ਅੱਗ ਤੇ ਕਾਬੂ ਪਾਇਆ ਗਿਆ। ਸਮੇਂ ਤੇ ਫਾਇਰ ਬ੍ਰਿਗੇਡ ਵੀ ਆ ਗਈ ਸੀ। ਸਾਰੇ ਲੋਕਾਂ ਦੀ ਸਹਾਇਤਾ ਨਾਲ ਜਿਹੜਾ ਕੋਈ ਜਾਨੀ ਤੇ ਮਾਲੀ ਨੁਕਸਾਨ ਹੋਣ ਤੋਂ ਬਚ- ਬਚਾਅ ਹੋ ਗਿਆ।
ਹਾਂਜੀ ਵੀ, ਅ, ਪਿੰਕੂ ਜੀ, ਕਿੰਨੀ ਅੱਗ ਸੀ ਰਾਮਗੜ੍ਹ ਪਿੰਡ ਦੇ ਵਿੱਚ?
ਜੀ, ਜਦੋਂ ਸਾਨੂੰ ਫੋਨ ਆਇਆ, ਅਸੀਂ ਸੁੱਖੇ ਵਾਲੇ ਪਿੰਡ ਜਾ ਰਹੇ ਸੀ, ਉੱਧਰੋਂ ਰਸਤੇ 'ਚ ਫੋਨ ਆਇਆ ਸਾਡੇ ਫਾਇਰ ਅਫਸਰ ਦਾ ਕਿ ਪਿੰਡ ਰਾਮਗੜ੍ਹ 'ਚ ਜ਼ਿਆਦਾ ਅੱਗ ਲੱਗੀ ਪਈ ਹੈ।
ਠੀਕ ਹੈ।
ਮੌਕੇ ਤੇ ਅੱਗੇ ਪਿੰਡ ਵਾਸੀਆਂ ਵੱਲੋਂ ਅੱਗ ਕੰਟਰੋਲ ਕੀਤੀ ਹੋਈ ਤੇ ਮੌਕਾ ਦੇਖ ਕੇ ਅਸੀਂ ਜਿੱਥੇ ਵੀ ਸਾਨੂੰ ਲੱਗ ਰਹੀ ਅੱਗ ਬੁਝਾ ਰਹੇ ਹਾਂ।
ਠੀਕ ਹੈ।
ਇਹਦਾ ਕਾਰਨ ਕੀ ਆ ਅੱਗ ਦਾ?
ਅੱਗ ਕਾਰਨ?
ਅੱਗ ਦਾ ਕਾਰਨ ਨਹੀਂ ਪਤਾ ਲੱਗਿਆ ਜੀ, ਪਿੰਡ ਵਾਸੀਆਂ ਵੱਲੋਂ ਪਤਾ ਕਰਦੇ ਹਾਂ, ਪੁੱਛਦੇ ਹਾਂ।
ਬਾਈ ਜਾਨੋ ਐਂਬੂਲੈਂਸ ਆਈ ਜਾਨੋ ਤਾਂ
ਅਸੀਂ ਆਪਣੇ ਬੱਚਿਆਂ ਨੂੰ ਘਰੋਂ ਚੋਂ ਬਾਹਰ ਕੱਢ ਦਿੱਤਾ ਗਿਆ ਤਾਂ ਕਿ ਬਚਾਅ ਹੋ ਸਕੇ। ਲੇਕਿਨ ਮੈਂ ਤਾਂ ਇਹੀ ਕਹੂੰਗਾ ਕਿ ਸਾਡੇ ਨਗਰ ਦੇ ਜਿਹੜੇ ਨੌਜਵਾਨ ਆ, ਪਿੰਡਾਂ ਬਹੁਤ ਵੱਡੇ ਤਕੜੇ ਆ, ਜਿਨ੍ਹਾਂ ਨੇ ਐਡੀ ਹਿੰਮਤ ਦੇ ਨਾਲ ਬਹੁਤ ਆਪਣੇ ਤੌਰ ਤੇ ਆਪਦੇ ਜੋ ਵੀ ਘਰੇ ਪਿਆ ਸੀ, ਕਿਸੇ ਦੇ ਬਾਲਟੀ ਪਈ ਸੀ, ਕਿਸੇ ਦੇ ਸਪਰੇਅ ਵਾਲਾ ਪੰਪ ਪਿਆ ਸੀ, ਉਹ ਚੱਕ ਕੇ ਲੈ ਕੇ ਆ ਕੇ ਸਿੱਧਾ ਵਾਹਣ ਦੇ ਵਿੱਚ ਆ ਵੜੇ, ਉੱਥੋਂ ਪਤਾ ਚੱਲ ਪਏ। ਇਸ ਕਰਕੇ ਅਸੀਂ ਕੰਟਰੋਲ ਪਾ ਸਕੇ। ਲੇਕਿਨ ਕੋਈ ਸਥਿਤੀ ਐਸੀ ਸੀ ਕਿ ਪੂਰਾ ਪਿੰਡ ਦੇ ਵਿੱਚ ਅੱਗ ਵੜ ਚੁੱਕੀ ਸੀ। ਸਿਰਫ ਹੱਦ ਦੇ ਉੱਪਰ, ਪਿੰਡ ਦੀ ਹੱਦ ਦੇ ਉੱਪਰੋਂ ਘੇਰਿਆ ਜੀ ਅਸੀਂ, ਸੜਕ ਦੇ ਉੱਪਰੋਂ, ਫਿਰਨੀ ਦੇ ਉੱਪਰੋਂ।
ਠੀਕ ਹੈ, ਠੀਕ ਹੈ।
ਕਿਉਂ ਪਤਾ ਹੀ ਗੱਲ ਆ ਬਾਈ, ਫੋਨ ਕਰਿਆਗਾ, ਕੋਈ ਮੌਕੇ ਤੇ ਨਹੀਂ ਪਹੁੰਚਿਆ ਹੈਗਾ।
ਕਿੰਨੇ ਵੀ
ਉਹ ਨਾ ਨਾ ਵੀਰੇ, ਕੋਈ ਐਮਐਲਏ ਕੁਝ ਨਹੀਂ ਆਇਆ ਹੈਗਾ ਇੱਥੇ, ਕੋਈ ਗੱਲਬਾਤ ਨਹੀਂ ਹੈਗੀ, ਫਾਇਦਾ ਕੀ ਹੈ।
ਹੂੰ।